ਜਿਹੜੇ ਲੋਕ ਆਪ ਦੇ ਆਪ ਨੂੰ ਪੰਥਕ ਕਹਿੰਦੇ ਆ ਜਿਹੜੇ ਇਸ ਗੱਲ ਤੇ ਆਪਦੀ ਸਿਆਸਤ ਚਲਾਉਣ ਨੂੰ ਫਿਰਦੇ ਆ ਕਿ ਸਾਡੇ ਫਾਈਨੈਂਸ਼ੀਅਲ ਇੰਟਰਸਟ ਸਾਡੇ ਵਪਾਰਕ ਹਿੱਤ ਕੋਈ ਨਹੀਂ ਸਾਡੇ ਵਾਸਤੇ ਕੇਵਲ ਤੇ ਕੇਵਲ ਪੰਥ ਤੇ ਪੰਥ ਦੇ ਹਿੱਤ ਹੈ ਅੱਜ ਉਹਨਾਂ ਚੋਂ ਇੱਕ ਚਿਹਰਾ ਜਿਹੜਾ ਬੜੇ ਲੰਮੇ ਸਮੇਂ ਤੋਂ ਸਰਕਾਰਾਂ ਦੇ ਇਸ਼ਾਰੇ ਤੇ ਸਰਕਾਰਾਂ ਕੋਲ ਕੰਪਰੋਮਾਈਜ਼ ਹੋ ਕੇ ਪੰਥ ਨੂੰ ਪੰਥ ਦੀ ਨੁਮੈਂਦਾ ਜਥੇਬੰਦੀ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਮੰਟਰੀ ਤੇ ਆਲੀ ਦੀ ਮੈਂ ਅੱਜ ਗੱਲ ਕਰਨੀ ਚਾਹਣਾ ਬੜੇ ਲੰਬੇ ਸਮੇਂ ਤੋਂ ਲੱਗੇ ਆ ਕਿ ਸਾਡਾ ਤਾਂ ਜੀ ਅਕਾਲੀ ਦਲ ਬਚਾਉਣਾ ਸਾਡਾ ਮੁੱਖ ਮੰਤਵ ਹੈ ਤੇ ਸਾਰੇ ਜਾਣਦੇ ਆ ਕਿ ਇਹ ਸਾਰੇ ਜਾਣੇ ਹੁਣ ਟੋਲਾ ਜਿਹੜਾ ਢਾਹ ਲਾਉਣ ਨੂੰ ਕਿਹਨੂੰ ਫਿਰਦਾ ਅਕਾਲੀ ਦਲ ਸਰਕਾਰ ਕੋਲੇ ਇਹਨਾਂ ਦੇ ਡਾਕੂਮੈਂਟਸ ਹੈ ਧਾਂਦਲੀਆਂ ਦੇ ਕੱਚਾ ਚਿੱਠਾ ਸਰਕਾਰਾਂ ਕੋਲੇ ਪਿਆ ਤੇ ਉਹ ਸਾਰਾ ਕੁਝ ਵਿਖਾ ਕੇ ਸਰਕਾਰ ਇਹਨਾਂ ਨੂੰ ਬਲੈਕਮੇਲ ਕਰਕੇ ਇਹ ਸਰਕਾਰਾਂ ਸਾਹਮਣੇ ਗੋਡੇ ਟੇਕ ਚੁੱਕੀ ਤਵਨੋ ਬਲੈਕਮੇਲ ਕਰਕੇ ਸਰਕਾਰ ਨੇ ਕੱਚਾ ਚਿੱਠਾ ਇਕੱਠਾ ਕਰ ਰੱਖਿਆ ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਜੇ ਕੱਚਾ ਚਿੱਠਾ 41 ਦਾ ਤੇਰੇ ਕੋਲੇ ਹੈ ਤੇਰੀ ਸਰਕਾਰ ਕੋਲੇ ਹੈ ਤੇ ਫਿਰ ਉਹਦੇ ਤੇ ਐਕਸ਼ਨ ਕਿਉਂ ਨਹੀਂ ਲੈਂਦਾ ਐਕਸ਼ਨ ਇਸ ਕਰਕੇ ਨਹੀਂ ਲੈ ਰਹੇ ਕਿ politically ਉਹਨਾਂ ਤੋਂ ਜੋ ਚਾਹੁੰਦੇ ਐ ਇੱਕ ਆਪਦੇ ਮੋਹਰੇ ਵਜੋਂ ਕਰਵਾਉਂਦੇ ਆ ਆਲੇ ਦੁਆਲੇ ਲੱਗਦੀਆਂ ਜ਼ਮੀਨਾਂ ਛੋਟੇ ਕਿਸਾਨਾਂ ਦੀਆਂ ਲੈਂਡ ਪੂਲਿੰਗ ਚ ਨੋਟੀਫਿਕੇਸ਼ਨ ਕਰਕੇ ਉਹਨਾਂ ਤੇ ਹਰ ਤਰ੍ਹਾਂ ਦੀ ਰੋਕ ਲਾਤੀ ਤੇ ਵਿੱਚੋਂ 41 ਦੀ ਜ਼ਮੀਨ ਛੱਡ ਦਿੱਤੀ ਗਈ ਇਹ ਕੈਰਟ ਐਂਡ ਸਟਿਕ ਪਾਲਿਸੀ ਜਿਹਨੂੰ ਆਪਾਂ ਕਹਿੰਦੇ ਕੀ ਡਰਾ ਵੀ ਲੋ ਤੇ ਫਾਇਦਾ ਵੀ ਦੇ ਦਿਓ ਬੜਾ ਇੰਪੋਰਟੈਂਟ ਇਸ਼ੂ ਹੈ ਜਿਸ ਇਸ਼ੂ ਨੇ ਜਿਹੜੇ ਲੋਕ ਆਪ ਦੇ ਆਪ ਨੂੰ ਪੰਥਕ ਕਹਿੰਦੇ ਐ ਜਿਹੜੇ ਇਸ ਗੱਲ ਤੇ ਆਪਦੀ ਸਿਆਸਤ ਚਲਾਉਣ ਨੂੰ ਫਿਰਦੇ ਐ ਕਿ ਸਾਡੇ ਫਾਈਨੈਂਸ਼ੀਅਲ ਇੰਟਰਸਟ ਸਾਡੇ ਵਪਾਰਕ ਹਿੱਤ ਕੋਈ ਨਹੀਂ ਸਾਡੇ ਵਾਸਤੇ ਕੇਵਲ ਤੇ ਕੇਵਲ ਪੰਥ ਤੇ ਪੰਥ ਦੇ ਹਿੱਤ ਐ ਅੱਜ ਉਹਨਾਂ ਚੋਂ ਇੱਕ ਚਿਹਰਾ ਜਿਹੜਾ ਬੜੇ ਲੰਮੇ ਸਮੇਂ ਤੋਂ ਸਰਕਾਰਾਂ ਦੇ ਇਸ਼ਾਰੇ ਤੇ ਸਰਕਾਰਾਂ ਕੋਲ ਕੰਪਰੋਮਾਈਜ਼ ਹੋ ਕੇ ਪੰਥ ਨੂੰ ਪੰਥ ਦੀ ਨੁਮਾਇੰਦਾ ਜਥੇਬੰਦੀ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਮੈਂ ਉਹਦਾ ਚਿਹਰਾ ਅੱਜ ਲੋਕਾਂ ਦੇ ਸਾਹਮਣੇ ਅਸਲੀ ਚਿਹਰਾ ਡਾਕੂਮੈਂਟਸ ਨਾਲ ਤੱਥਾਂ ਨਾਲ ਹਰ ਚੀਜ਼ ਤੁਹਾਡੇ ਸਾਹਮਣੇ ਐਨ ਚਿੱਟੇ ਦੇਣ ਨੂੰ ਸਾਫ਼ ਕਰਕੇ ਰੱਖ ਦੂੰਗਾ ਮੇਰੀ ਮੁਰਾਦ ਮਨਪ੍ਰੀਤ ਆਲੀ ਦੀ ਮੈਂ ਅੱਜ ਗੱਲ ਕਰਨੀ ਚਾਹਣਾ ਬੜੇ ਲੰਬੇ ਸਮੇਂ ਤੋਂ ਲੱਗੇ ਐ ਕਿ ਸਾਡਾ ਤਾਂ ਜੀ ਅਕਾਲੀ ਦਲ ਬਚਾਉਣਾ ਸਾਡਾ ਮੁੱਖ ਮੰਤਵ ਹੈ ਤੇ ਸਾਰੇ ਜਾਣਦੇ ਐ ਕਿ ਇਹ ਸਾਰੇ ਜਾਣੇ ਹੁਣ ਟੋਲਾ ਜਿਹੜਾ ਢਾ ਲਾਉਣ ਨੂੰ ਕਿਹਨੂੰ ਫਿਰਦਾ ਅਕਾਲੀ ਦਲ ਨੂੰ ਨੁਕਸਾਨ ਕਿਹਦਾ ਕਰਨਾ ਚਾਹੁੰਦਾ ਅਕਾਲੀ ਦਲ ਦਾ ਕਿਉਂ ਕਰਨਾ ਚਾਹੁੰਦਾ ਕਾਰਨ ਕੀ ਹੈ ਇਹਦੇ ਚ ਕੀ ਇਹਨਾਂ ਦੇ ਜਿਹੜੇ ਵਪਾਰਕ ਹਿੱਤ ਐ ਉਹਨੇ ਮਜਬੂਰ ਕਰਤਾ ਸਰਕਾਰਾਂ ਦੇ ਸਾਹਮਣੇ ਗੋਡੇ ਟੇਕਣ ਵਾਸਤੇ ਇਹਨਾਂ ਨੂੰ ਸਰਕਾਰ ਕੋਲੇ ਇਹਨਾਂ ਦੇ ਡਾਕੂਮੈਂਟਸ ਐ ਧਾਂਦਲੀਆਂ ਦੀ ਕੱਚਾ ਚਿੱਠਾ ਸਰਕਾਰਾਂ ਕੋਲੇ ਪਿਆ ਤੇ ਉਹ ਸਾਰਾ ਕੁਝ ਵਿਖਾ ਕੇ ਸਰਕਾਰ ਇਹਨਾਂ ਨੂੰ ਬਲੈਕਮੇਲ ਕਰਕੇ ਇਹ ਸਰਕਾਰਾਂ ਸਾਹਮਣੇ ਗੋਡੇ ਟੇਕ ਚੁੱਕੇ ਤੁਨੋਂ ਸਭ ਨੂੰ ਯਾਦ ਹੋਊਗਾ ਲੁਧਿਆਣੇ ਦੀ ਪਾਈਲ ਇਲੈਕਸ਼ਨ ਵੇਲੇ ਵੀ ਭਗਵੰਤ ਮਾਨ ਜਦੋਂ ਲੁਧਿਆਣੇ ਗਏ ਸੀ ਤੇ ਕੀ ਸਟੇਟਮੈਂਟ ਸੀ ਕਿ ਆਯਾਲੀ ਦਾ ਕੱਚਾ ਚਿੱਠਾ ਮੇਰੇ ਕੋਲੇ ਪਿਆ ਆ ਮੈਂ ਤੁਹਾਨੂੰ ਦਿਖਾ ਦਿਆਂ ਤਾਂ ਤੁਹਾਡੇ ਰਾਂ ਹੀ ਸਾਰਿਆਂ ਨੂੰ ਤਾਂ ਕਿ ਜੇ ਕੋਈ ਰਹਿ ਗਿਆ ਹੋਵੇ ਤਾਂ ਉਹਨੂੰ ਯਾਦ ਆ ਜਾਂਦੀ ਏ ਗੱਲ ਆਯਾਲੀ ਦਾ ਕੀ ਕੰਮ ਹੈ ਐਡਾ ਚਿੱਠਾ ਪਿਆ ਸਾਡੇ ਕੋਲ ਇਹ ਆਈਆਰਡੀ ਦੇ ਪਲਾਟ ਕੱਟੇ ਹੋਏ ਨੇ ਸਾਰਾ ਸਾਊਥ ਸਿਟੀ ਸਰ ਉਧਰ ਰੋਲਾ ਪਾਉਣਗੇ ਤੇ ਸਾਡਾ ਕੰਮ ਰੁਕੂਗਾ ਯਾਰ ਦੁਬਾਰਾ ਚਲਾ ਦੇ ਰ ਇੱਕੋਰੀ ਸਰਕਾਰ ਨੇ ਕਲੋਨੀ ਬਣਾਈ 19000 ਸ਼ੁਰੂ ਤੋਂ ਕਰ ਸ਼ੁਰੂ ਤੋਂ ਚਲਾ ਦੇ ਗੈਰ ਕਾਨੂੰਨੀ ਕਲੋਨੀਆਂ ਬਣ ਗਈਆਂ ਗੈਰ ਕਾਨੂੰਨੀ ਜਿਹੜੀ ਕਲੋਨੀਆਂ ਜੀ ਬਣਦੇ ਨੇ ਉਹਨਾਂ ਨੂੰ ਆਈਆਰਡੀ ਦਾ ਕੀ ਕੰਮ ਆ ਅੱਡਾ ਕਿ ਤਾਬੇ ਹਟਾ ਦੇ ਬਲੋ ਆਈਆਰਡੀ ਦੇ ਪਲਾਟ ਕੱਟੇ ਹੋਏ ਨੇ ਸਾਰਾ ਸਾਊਥ ਸਿਟੀ ਸਰ ਉਧਰ ਰੋਲਾ ਪਾਉਣਗੇ ਤੇ ਸਾਡਾ ਕੰਮ ਰੁਕੂਗਾ ਯਾਰ ਮਤਲਬ ਕੋਈ ਸਰਕਾਰ ਹੁਣ ਤੁਸੀਂ ਦੇਖੋ ਮੁੱਖ ਮੰਤਰੀ ਦਾ ਸਟਾਈਲ ਆਫ ਪੋਲਿਟਿਕਸ ਕੀ ਹੈ ਜਾਂ ਆਮ ਆਦਮੀ ਪਾਰਟੀ ਦੀ ਸਟਾਈਲ ਆਫ ਪੋਲਿਟਿਕਸ ਕੀ ਹੈ ਕਿ ਚਿੱਠਾ ਇਕੱਠਾ ਕਰ ਲੋ ਸਾਰਿਆਂ ਦਾ ਤੇ ਉਹ ਚਿੱਠਾ ਦਿਖਾ ਕੇ ਬਲੈਕਮੇਲ ਕਰੀ ਜਾਓ ਇਹਨਾਂ ਨੂੰ ਫਿਰ ਚਾਹੇ ਉਹ ਜਿਵੇਂ ਇਹ ਆਲੀ ਅਰ ਗਿਆ ਲੈਂਡ ਬੈਂਕ ਦੀ ਗੱਲ ਹੋਵੇ ਲੈਂਡ ਪੂਲਿੰਗ ਦੀ ਗੱਲ ਹੋਵੇ ਚਾਹੇ ਫਿਰ ਕਿਸੇ ਦੀ ਬਰਸਾਂ ਦੀ ਬੋਡੀਆਂ ਦੀ ਗੱਲ ਆ ਜੇ ਚਾਹੇ ਅंसारी ਦੀ ਗੱਲ ਆਜੇ ਤੇ ਚਾਹੇ ਖਿਡਾਰੀ ਦੀ ਗੱਲ ਆਜੇ ਸਭ ਨੂੰ ਬਲੈਕਮੇਲ ਕਰਕੇ ਸਰਕਾਰ ਨੇ ਕੱਚਾ ਚਿੱਠਾ ਇਕੱਠਾ ਕਰ ਰੱਖਿਆ ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹਣਾ ਹੈ ਜੇ ਕੱਚਾ ਚਿੱਠਾ ਇਆਲੀ ਦਾ ਤੇਰੇ ਕੋਲੇ ਹੈ ਤੇਰੀ ਸਰਕਾਰ ਕੋਲੇ ਹੈ ਤੇ ਫਿਰ ਉਹਦੇ ਤੇ ਐਕਸ਼ਨ ਕਿਉਂ ਨਹੀਂ ਲੈਂਦੇ ਐਕਸ਼ਨ ਇਸ ਕਰਕੇ ਨਹੀਂ ਲੈ ਰਹੇ ਕਿ politically ਉਹਨਾਂ ਤੋਂ ਜੋ ਚਾਹੁੰਦੇ ਐ ਇੱਕ ਆਪਦੇ ਮੋਹਰੇ ਵਜੋਂ ਕਰਵਾਉਂਦੇ ਐ ਉਹਨਾਂ ਤੋਂ ਹੁਣ ਉਹ ਚਿੱਟੇ ਦੇ ਕੁਝ ਕਾਗਜ਼ ਮੇਰੇ ਕੋਲੇ ਵੀ ਆਏ ਐ ਮੈਂ ਤੁਹਾਡੇ ਸਾਹਮਣੇ ਅੱਜ ਰੱਖਣਾ ਚਾਹਣਾ ਤੁਹਾਡੇ ਰਾਈ ਲੋਕਾਂ ਨੂੰ ਦੱਸਣਾ ਚਾਹਣਾ ਵੀ ਇਹ ਲੋਕਾਂ ਦਾ ਅਸਲੀ ਚਿਹਰਾ ਕੀ ਹੈ ਦੋ ਕੇਸ ਮੇਰੇ ਕੋਲੇ ਆਏ ਆ ਇੱਕ ਕੇਸ ਚ ਜਿਹਦੇ ਜਿਵੇਂ ਭਗਵੰਤ ਮਾਨ ਨੇ ਆਖਿਆ ਕਿ ਇਹਦਾ ਕੱਚਾ ਚਿੱਠਾ ਮੇਰੇ ਕੋਲੇ ਪਿਆ ਉਹ ਚਿੱਠਾ ਦੱਸ ਦੂੰਗਾ ਤੁਹਾਨੂੰ ਤੇ ਦੂਜੇ ਕੇਸ ਚ ਕੀ ਕਿਵੇਂ ਇਸ ਲੈਂਡ ਪੂਲਿੰਗ ਪਾਲਿਸੀ ਚ ਗਰੀਬ ਕਿਸਾਨਾਂ ਦੀ ਜ਼ਮੀਨ ਲੈਂਡ ਪੂਲਿੰਗ ਤਹਿਤ ਨੋਟੀਫਿਕੇਸ਼ਨ ਚ ਲਿਆ ਕੇ ਤੇ 41 ਦੀ ਜ਼ਮੀਨ ਕਿਵੇਂ ਛੱਡੀ ਗਈ ਇਹ ਵੀ ਤੁਹਾਡੇ ਕੋਲੇ ਡਾਕੂਮੈਂਟਸ ਦੇ ਸਾਫ ਨਾਲ ਤੁਹਾਡੇ ਡਾਕੂਮੈਂਟਸ ਦੇ ਨਾਲ ਰੱਖੂੰਗਾ ਆਲੇ ਦੁਆਲੇ ਲਗਦੀਆਂ ਜ਼ਮੀਨਾਂ ਛੋਟੇ ਕਿਸਾਨਾਂ ਦੀਆਂ ਲੈਂਡ ਪੂਲਿੰਗ ਚ ਨੋਟੀਫਿਕੇਸ਼ਨ ਕਰਕੇ ਉਹਨਾਂ ਤੇ ਹਰ ਤਰ੍ਹਾਂ ਦੀ ਰੋਕ ਲਾਤੀ ਤੇ ਵਿੱਚੋਂ 41 ਦੀ ਜ਼ਮੀਨ ਛੱਡ ਦਿੱਤੀ ਗਈ ਇਹ ਕੈਰਟੈਂਸ ਕਿਕ ਪਾਲਿਸੀ ਜਿਹਨੂੰ ਆਪਾਂ ਕਹਿੰਦੇ ਕੀ ਡਰਾ ਵੀ ਲੋ ਤੇ ਫਾਇਦਾ ਵੀ ਦੇ ਦਿਓ ਤਾਂ ਕਿ ਇਹਨਾਂ ਨੂੰ ਆਪਦੇ ਮੁਤਾਬਕ ਚਲਾਇਆ ਜਾ ਸਕੇ ਸਭ ਤੋਂ ਪਹਿਲਾਂ ਜਿਹੜਾ ਕੇਸ ਜਾਂ ਜਿਹੜੇ ਡਾਕੂਮੈਂਟਸ ਵਿਜੀਲੈਂਸ ਕੋਲੇ ਪਏ ਆ ਮੈਂ ਉਹ ਤੁਹਾਡੇ ਸਾਹਮਣੇ ਰੱਖਣੀ ਚਾਹਣਾ ਇੱਕ ਅਯਾਲੀ ਸਾਹਿਬ ਨੇ ਕਲੋਨੀ ਬਣਾਈ ਆ ਲੁਧਿਆਣੇ ਅਵੰਤਾ ਇਨਕਲੇਵ ਬੀਰਮੀ ਪਿੰਡ ਚ ਕਲੋਨੀ ਆ 28 ਏਕੜ ਦੇ ਵਿੱਚ ਕਲੋਨੀ ਆ ਤੇ ਉਸ ਕੋਲੋਨੀ ਨੂੰ ਬਣਾਉਣ ਵਾਲੇ ਤਿੰਨ ਉਹਦੇ ਮਾਲਕ ਹੈ ਹਰਕਿੰਦਰ ਸਿੰਘ ਗਰੇਵਾਲ ਹਰਬੀਰ ਸਿੰਘ ਗਰੇਵਾਲ ਤੇ ਮਨਪ੍ਰੀਤ ਸਿੰਘ ਗਰੇਵਾਲ ਇਹ ਤਿੰਨੋਂ ਭਾਈ ਮਨਪ੍ਰੀਤ ਯਾਲੀ ਤੇ ਦੋਨੋਂ ਉਹਦੇ ਭਰਾ ਇਹ ਡਾਕੂਮੈਂਟਸ ਹੈ ਅਵੰਤਾ ਇਨਕਲੇਵ ਦੇ ਹੁਣ ਇਹਦੇ ਚ ਫਰਾਡ ਵੇਖੋ ਕਿੱਡਾ ਵੱਡਾ ਹੋਇਆ ਜਿਹੜਾ ਸਰਕਾਰ ਦੇ ਹੱਥ ਲੱਗਿਆ ਤੇ ਜਿਹਨੂੰ ਵਰਤ ਕੇ ਸਰਕਾਰ ਯਾਲੀ ਸਾਹਿਬ ਤੋਂ ਜੋ ਕਰਾਉਣਾ ਚਾਹੁੰਦੀ ਹੈ ਜੋ ਬੁਲਾਉਣਾ ਚਾਹੁੰਦੀ ਹੈ ਚਾਹਿਓ ਲੁਧਿਆਣੇ ਦੀ ਬਾਈ ਇਲੈਕਸ਼ਨ ਦੇ ਵਿੱਚ ਮਦਦ ਲੈਣ ਦੀ ਗੱਲ ਹੋਵੇ ਆ ਇਹਨਾਂ ਕਾਗਜ਼ਾਂ ਨੇ ਮਦਦ ਕਰਾਈ ਹੈ ਕਿਉਂਕਿ ਜੇਲ੍ਹ ਜਾਣ ਤੋਂ ਡਰਦੇ ਆ ਗਲਤ ਕੰਮ ਕੀਤਾ ਕਹਿੰਦੇ ਆਪ ਦੇ ਆਪ ਨੂੰ ਅਕਾਲੀ ਐ ਪਰ ਡਰ ਜੇਲ੍ਹਾਂ ਤੋਂ ਲੱਗਦਾ ਹੁਣ ਇਹਦੇ 'ਚ ਇਹ ਤਕਰੀਬਨ ਜਿਵੇਂ ਮੈਂ ਜ਼ਿਕਰ ਕੀਤਾ 28 ਏਕੜ ਦੀ ਕਲੋਨੀ ਇਹ 24 2 2020 ਗਮਾੜਾ ਨੇ ਇਹਨੂੰ ਸਰਟੀਫਿਕੇਟ ਦਿੱਤਾ 70% 70% ਤਕਰੀਬਨ ਇਸ ਕਲੋਨੀ ਦਾ ਏਰੀਆ ਇਹਨਾਂ ਨੇ ਬਿਲਡ ਕੀਤਾ ਜਿਹੜਾ ਕਿ ਜੇ ਕੋਈ ਕਲੋਨੀ ਅਪਰੂਵ ਹੋਈ ਹੋਵੇ ਤਾਂ 55% ਤੋਂ ਉੱਪਰ ਤੁਸੀਂ ਕਰ ਨਹੀਂ ਸਕਦੇ 15% ਤੋਂ ਵੱਧ ਏਰੀਆ ਇਹਨਾਂ ਨੇ ਉਹਦੇ 'ਚ ਬਿਲਡ ਅਪ ਏਰੀਆ ਜਿਹੜਾ ਉਹ ਐਕਸਟਰਾ ਕਰ ਲਿਆ ਹੁਣ ਇਹਦੇ ਸਕੇਮ ਮੈਂ ਤੁਹਾਨੂੰ ਦੱਸਾਂ ਕੀ ਹੈ ਇੱਕ ਸਰਕਾਰ ਦੀ ਪਾਲਿਸੀ ਆਈ 2018 'ਚ ਕਿ ਜਿਹੜੀਆਂ 2018 ਤੋਂ ਪਹਿਲਾਂ ਕਲੋਨੀਆਂ ਬਣੀਆਂ ਹੋਈਆਂ ਉਹ ਇੱਕ ਨੋਮੀਨਲ ਫੀਸ ਭਰਨ ਤੇ ਉਹ ਕਲੋਨੀਆਂ ਨੂੰ ਅਸੀਂ ਰੈਗੂਲਰਾਈਜ਼ ਕਰ ਦਿਆਂਗੇ ਉਹ ਕਲੋਨੀ ਉਹ ਪਾਲਿਸੀ ਵੀ ਮੇਰੇ ਕੋਲੇ ਆ 2018 ਤੋਂ ਪਹਿਲਾਂ ਜਿਹੜੀਆਂ ਕਲੋਨੀਆਂ ਬਣ ਗਈਆਂ ਉਹ ਇੱਕ ਫੀਸ ਭਰਨ ਤੇ ਉਹਨੂੰ ਸਰਕਾਰ ਕਹਿੰਦੀ ਅਸੀਂ ਰੈਗੂਲਰਾਈਜ਼ ਕਰ ਦਿਆਂਗੇ ਇਹਨਾਂ ਨੇ ਆਪਦੀ ਇਸ ਅਵੰਤਾ ਇਨਕਲੇਵ ਦਾ ਸਰਕਾਰ ਕੋਲੇ ਸ਼ੋਅ ਕੀਤਾ ਕਿ 2015 ਦੀ ਸਾਡੀ ਇਹ ਕਲੋਨੀ ਬਣੀ ਹੋਈ ਹੈ ਤੇ ਉਸ ਪਾਲਿਸੀ ਤਹਿਤ ਕੇਵਲ 3 ਕਰੋੜ ਰੁਪਇਆ ਭਰ ਕੇ ਇਹਨਾਂ ਨੇ ਬੈਨੀਫਿਟ ਉਹ ਅਪਰੂਵਲ ਕਰਾ ਕੇ ਰੈਗੂਲਰਾਈਜ਼ ਕਰਾ ਲਈ ਆਪਣੀ ਕਲੋਨੀ ਹੁਣ ਇਹ ਕਹਿੰਦੇ ਕਿ 2015 ਚ ਬਣੀ ਹੈ ਕਿਉਂਕਿ 18 ਤੋਂ ਪਹਿਲਾਂ ਵਾਲੀਆਂ ਕਲੋਨੀਆਂ ਨੂੰ ਹੀ ਬੈਨੀਫਿਟ ਮਿਲ ਸਕਦਾ ਹੁਣ ਮੈਂ ਗੂਗਲ ਮੈਪ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਜਿੱਥੇ ਅੱਜ ਉਹ ਕਲੋਨੀ ਐ ਜਿਹੜੀ ਇਹ ਕਹਿੰਦੇ ਅਸੀਂ 15 ਚ ਬਣਾਤੀ ਮੈਂ 17 ਤੋਂ ਲੈ ਕੇ ਅੱਜ ਤੱਕ ਦੇ ਉਹ Google Map ਤੁਹਾਨੂੰ ਦਿਖਾਉਣਾ ਤੇ ਮੈਨੂੰ ਦਿਖਾ ਦਿਓ ਜੇ ਉਹਦੇ ਚ ਕਲੋਨੀ ਹੋਵੇ ਆ Google Map ਐ ਜੀ ਦਸੰਬਰ 25 2017 ਆ ਹਰਾ ਏਰੀਆ ਜਿਹੜਾ ਇਹ ਇਸ ਜਗ੍ਹਾ ਤੇ ਕਲੋਨੀ ਐ ਤੇ ਇਹ 17 ਦੇ ਵਿੱਚ ਸਿਰਫ ਖੇਤ ਸੀ ਉੱਥੇ ਅੱਗੇ ਆਜੋ ਅਕਤੂਬਰ 2018 ਉਹੀ ਖੇਤ ਜਿੱਥੇ ਕਹਿੰਦੇ ਕਲੋਨੀ ਬਣੀ ਹੈ Google ਦਾ ਮੈਪ ਹੈ 2019 30 10 2019 ਇਹਦੇ ਥੋੜਾ ਕਲੀਅਰ ਮੈਪ ਆਇਆ ਆਹ ਦੇਖ ਲਓ ਆ ਮੈਂ ਜਿਹੜਾ ਪਿੰਕ ਮਾਰਕਰ ਨਾਲ ਹਾਈਲਾਈਟ ਕੀਤਾ ਆਹ ਏਰੀਆ ਅਵੰਤਾ ਇਨਕਲੇਵ ਹੈ ਜਿਹੜੀ ਇਹ ਕਹਿੰਦੇ ਅਸੀਂ 15 ਚ ਬਣਾਈਆ 19 ਚ ਵੀ ਕੇਵਲ ਤੇ ਕੇਵਲ ਖੇਤ ਹੈ ਉੱਥੇ ਆ ਹੁਣ 13 ਫਰਵਰੀ 2020 ਆ ਤੁਸੀਂ ਵੇਖੋ ਜਿੱਥੇ 19 ਚ ਖੇਤ ਸੀ ਆ 20 ਦੇ ਵਿੱਚ ਕੱਚੀਆਂ ਸੜਕਾਂ ਬਣਨ ਲੱਗੀਆਂ ਉੱਥੇ 20 ਦੇ ਵਿੱਚ ਇਹਨਾਂ ਨੇ ਥੋੜੀ ਥੋੜੀ ਉੱਥੇ ਡਿਵੈਲਪਮੈਂਟ ਸ਼ੁਰੂ ਕੀਤੀ ਆ ਏਰੀਆ ਬਣ ਗਿਆ ਆ 19 ਦਾ ਆ 20 ਦਾ ਅੱਜ ਹੁਣ ਤੁਸੀਂ ਲਾ ਲਓ ਮੈਂ 24 ਦਾ ਵੀ ਲੈ ਕੇ ਆਇਆ ਡਿਵੈਲਪ ਤਾਂ ਹਜੇ ਤੱਕ ਪੂਰੀ ਹੁਣ ਨਹੀਂ ਹੋਈ ਏ ਜੋ ਕਲੋਨੀ ਆ ਆ ਕਲੋਨੀ ਆ ਉਹ ਸਾਰੀ ਜਿਹਦੇ ਚਿਆਲੀ ਸਾਹਿਬ ਨੇ ਆਪਦਾ ਘਰ ਵੀ ਪਾਇਆ 2024 ਅਕਤੂਬਰ 3 ਦਾ ਇਹ ਨਕਸ਼ਾ ਹੈ Google Map ਹੈ 17 18 19 20 21 ਤਾਈ ਇੱਕ ਵੀ ਕੰਸਟਰਕਸ਼ਨ ਨਹੀਂ ਉੱਥੇ ਤੇ ਇਹਨਾਂ ਨੇ ਸ਼ੋਅ ਕੀਤਾ ਕਿਵੇਂ ਕੀਤਾ ਜ਼ਮੀਨਾਂ ਇਹਨਾਂ ਦੀਆਂ ਸੀਗੀਆਂ ਇਹਨਾਂ ਨੇ ਪ੍ਰਾਣੀ ਡੇਟ ਚ ਸਟੈਂਪ ਪ੍ਰਕਿਊਰ ਕੀਤੇ स्टाम्प पेपर प्रोक्योर ਕੀਤੇ ব্যাক ডেটস ਲੋਕਾਂ ਦੇ ਨਾਲ ਫੁੱਲ ਐਂਡ ਫਾਈਨਲ ਦੇ ਐਗਰੀਮੈਂਟ ਕੀਤੇ ব্যাক ਡੇਟ ਚ ਵੀ ਦੇ ਵਿੱਚ سٹాంਪ পেਪਰ ਲੈਂਦੇ ਆ ব্যাক ਡੇਟ ਚ ਲੈਂਦੇ ਆ 15 16 ਦੀ ਤਰੀਕ ਚ ਉਹਦੇ ਚ ਫੁੱਲ ਐਂਡ ਫਾਈਨਲ ਐਗਰੀਮੈਂਟ ਕਰਕੇ ਤੇ ਇਹ ਕੇਸ ਆਪ ਦਾ ਲਾ ਦਿੰਦੇ ਕਿ ਸਾਡੀ ਤਾਂ ਕਲੋਨੀ 2020 15 ਦੀ ਬਣੀ ਹੋਈ ਹੈ ਪਰ ਚੋਰ ਆਪਦੀਆਂ ਪੈੜਾ ਛੱਡ ਦਿੰਦਾ ਹੈ ਅੱਜ ਕੱਲ ਟੈਕਨੋਲੋਜੀ ਦਾ ਜ਼ਮਾਨਾ ਗੂਗਲ ਦੇ ਮੈਪ ਆਲੀ ਸਾਹਿਬ ਕਿੱਥੋਂ ਬਦਲੋਂਗੇ ਤੁਸੀਂ ਜਿਹੜੇ ਦਿਖਾ ਰਹੇ ਆ ਕਿ 20 ਤੱਕ ਤਾਂ ਉੱਥੇ ਡਵੈਲਪਮੈਂਟ ਹੀ ਕੋਈ ਹੈ ਨਹੀਂ ਸੀ ਉਹਨਾਂ ਬੰਦਿਆਂ ਤੋਂ ਵਿਜੀਲੈਂਸ ਨੇ ਸਟੇਟਮੈਂਟਾਂ ਲਈਆਂ ਤੇ ਸਾਰੇ ਭੁਗਤੇ ਕਿ ਸਾਡੇ ਬਈ ਕੋਈ 15-15 ਦੇ ਨਹੀਂ ਇਹ ਤਾਂ ਸਾਡੇ ਨਾਲ ਤਾਂ ਸਟੈਂਪ ਪੇਪਰ ਲਿਆ ਕੇ ਸਾਡੇ ਤੋਂ ਦਸਤਖਤ ਕਰਾ ਕੇ ਲਿਖੇ ਆ ਉਹ ਸਾਰਾ ਚਿੱਠਾ ਜਿਹੜਾ ਉਹ ਵਿਜੀਲੈਂਸ ਕੋਲੇ ਪਿਆ ਲੋ ਮੈਂ ਯਾਲੀ ਨੂੰ ਚੈਲੰਜ ਕਰਦਾ ਇੱਕ ਗੱਲ ਤੇ 2018 ਦੀ ਪਾਲਿਸੀ ਹੈ 2018 ਤੋਂ ਪਹਿਲਾਂ ਇੱਕ ਸਿੰਗਲ ਰਜਿਸਟਰੀ ਦਿਖਾ ਦੇ ਮੈਨੂੰ ਅਵੰਤਾ ਇਨਕਲੇਵ ਦੀ ਸਿੰਗਲ ਰਜਿਸਟਰੀ ਤੁਸੀਂ ਸਾਰੇ ਇੱਥੇ ਬੈਠੇ ਹੋ ਘਰ ਲੈਣੇ ਆ ਜਾਂ ਕੋਈ ਪਲਾਟ ਲੈਣੇ ਆ ਰਜਿਸਟਰੀ ਕਰਾਉਣੇ ਆ ਕਿ ਨਹੀਂ ਕਰਾਉਂਦੇ ਰਜਿਸਟਰੀ ਤਾਂ ਕਰਾਉਣੇ ਆ ਨਾ ਆਪਦੀ ਜਗ੍ਹਾ ਦੀ ਜੇ ਕਿਸੇ ਨੇ 2015 ਚ ਤੁਹਾਡੇ ਤੋਂ ਕੋਲੋਨੀ ਚ ਘਰ ਪਾਏ ਆ ਜਾਂ ਪਲਾਟ ਲਿੱਤੇ ਆ ਕੋਈ ਰਜਿਸਟਰੀ ਤਾਂ ਕਰਾਈ ਹੋਊਗੀ ਇੱਕ ਸਿੰਗਲ ਰਜਿਸਟਰੀ 93 ਪਲਾਟ ਹੈ ਉਸ ਕੋਲੋਨੀ ਚ ਇੱਕ ਸਿੰਗਲ ਰਜਿਸਟਰੀ ਮੈਨੂੰ ਇਹ ਵਾਲੀ ਦਿਖਾ ਦੇ 2018 ਤੋਂ ਪਹਿਲਾਂ ਦੀ ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕੋਲੋਨੀ 15 ਦੀ ਬਣੀ ਸੀ ਸਰਕਾਰ ਨੂੰ ਚੂਨਾ ਵੀ ਲਾਇਆ ਕਿਉਂਕਿ 3 ਕਰੋੜ ਰੁਪਏ ਦੇ ਵਿੱਚ ਰੈਗੂਲਰਾਈਜ਼ ਕਰਾ ਲਈ ਕਿੱਥੇ 50 ਲੱਖ ਰੁਪਇਆ ਕਿੱਲਾ ਦੇਣਾ ਪੈਣਾ ਸੀ 15 ਕਰੋੜ ਬਣਦਾ ਸੀ ਕਿੱਥੇ 55% ਹੀ ਬਿਲਟਡ ਏਰੀਆ ਕਰ ਸਕਦੇ ਸੀ ਤੁਸੀਂ 70% ਪਾਸ ਕਰਾ ਲਿਆ 15% ਏਰੀਆ ਜਿਹੜਾ ਸੈਂਕੜੇ ਕਰੋੜਾਂ ਦਾ ਬਣਦਾ ਉਹ ਵੀ ਤੁਸੀਂ ਸਰਕਾਰ ਨਾਲ ਠੱਗੀ ਮਾਰ ਲਈ ਤੇ ਕਹਿੰਦੇ ਹੋ ਅਸੀਂ ਬੜੇ ਦੁੱਧ ਤੋਤੇ ਆ ਆ ਸਾਰੇ ਜਿਹੜੇ ਪੇਪਰ ਹੈ ਇਹ ਸਾਰੇ ਪੇਪਰ ਵਿਜੀਲੈਂਸ ਕੋਲੇ ਆ ਤੇ ਇਹੀ ਪੇਪਰਾਂ ਤੋਂ ਡਰਾ ਕੇ ਅੱਜ ਉੱਥੇ ਲੁਧਿਆਣੇ 'ਚ ਲੈਂਡ ਪੂਲਿੰਗ ਦੀ ਸਕੀਮ ਤੇ ਪੰਜਾਬ ਭਰ 'ਚ ਵਿਰੋਧ ਚੱਲ ਰਿਹਾ ਹੈ ਲੈਂਡ ਲੂਟਿੰਗ ਸਕੀਮ ਮੈਂ ਤਾਂ ਕਹੂੰਗਾ ਤੇ ਫਿਰ ਹਿਆਲੀ ਸਾਹਿਬ ਕਿਉਂ ਨਹੀਂ ਬੋਲਦੇ ਐਪੀ ਸੈਂਟਰ ਦੇ ਲੁਧਿਆਣਾ ਪ੍ਰੋਟੈਸਟ ਦਾ ਕਿਉਂਕਿ ਸਭ ਤੋਂ ਵੱਧ ਜ਼ਮੀਨ 24000 ਏਕੜ ਤੋਂ ਵੱਧ ਜ਼ਮੀਨ ਲੁਧਿਆਣੇ 'ਚ ਅਕਵਾਇਰ ਹੋ ਰਹੀ ਹੈ ਇਹਦੀ ਆਪ ਦੀ ਵਟ ਨਾਲ ਵਟ ਜਿਹੜੀ ਹੈ ਉਹ ਅਕਵਾਇਰ ਹੋ ਰਹੀ ਹੈ ਤੇ ਫਿਰ ਬੋਲਦਾ ਕਿਉਂ ਨਹੀਂ ਕਿਸ ਗੱਲ ਦਾ ਡਰਿਆ ਜੀ ਲਿਪਟ ਸਰਵਿਸ ਤੁਸੀਂ ਕਰਦੇ ਹੋ ਕਿ ਸਰਕਾਰ ਨੂੰ ਇਹ ਰਿਵਿਊ ਕਰਨੀ ਚਾਹੀਦੀ ਐ ਕਰਨੀ ਚਾਹੀਦੀ ਔਰ ਕਰਨੀ ਚਾਹੀਦੀ ਇੰਨੇ ਨਾਲ ਤਾਂ ਨਹੀਂ ਢਿੱਡ ਭਰਨਾ ਹੁਣ ਮੈਂ ਤੁਹਾਨੂੰ ਇੱਕ ਹੋਰ ਕਾਰਨ ਦੱਸਦਾ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਇਹ ਬੋਲਦਾ ਕਿਉਂ ਨਹੀਂ ਦੂਜੀ ਜਿਹੜੀ ਮੈਂ ਚੀਜ਼ ਤੇ ਆਉਣ ਲੱਗਿਆ ਸੀ ਆ ਦੇਖਿਓ ਬੜੇ ਧਿਆਨ ਨਾਲ ਬੜੇ ਧਿਆਨ ਨਾਲ ਦੇਖਣ ਵਾਲੀ ਚੀਜ਼ ਐ ਆ ਨਕਸ਼ਾ ਹੈ ਜੀ ਐਯਾਲੀ ਸਾਹਿਬ ਦੀ ਕਲੋਨੀ ਐਯਾਲੀ ਸਾਹਿਬ ਦਾ ਘਰ ਤੇ ਉਹਦੇ ਆਲੇ ਦੁਆਲੇ ਜਿਹੜੀ ਜ਼ਮੀਨ ਹੈ ਕਿਸਾਨਾਂ ਦੀ ਉਹਦਾ ਨਕਸ਼ਾ ਆ ਫੜੋਂਗੇ ਜੀ ਜਸਪ੍ਰੀਤ ਜੀ ਮੜੇ ਹੁਣ ਇਹਦੇ ਚ ਸਮਝ ਲਿਓ ਜੀ ਆ ਜਿਹੜਾ ਪਿੰਕ ਸ਼ੇਡੇਡ ਏਰੀਆ ਹੈ ਇਹ ਅਵੰਤਾ ਇਨਕਲੇਵ ਹੈ ਜਿੱਥੇ ਜਿਹੜੀ ਕਲੋਨੀ ਦੀ ਮੈਂ ਹੁਣ ਗੱਲ ਕਰਕੇ ਹਟੇ ਜਿਹਦੇ ਚ ਫਰਾਡ ਕਰਕੇ ਇਹਨਾਂ ਨੇ ਰੈਗੂਲਰਾਈਜ਼ ਕਰਾਈ ਹੈ ਬੈਕ ਡੇਟ ਆ ਪੀਲੇ ਵਾਲਾ 7.5 ਏਕੜ ਓਨਡ ਬਾਈ ਏ ਵਾਲੀ ਡਿਵੈਲਪਰਸ ਆ ਮੇਰੇ ਕੋਲੇ ਮਾਲਕੀ ਦੇ ਕਾਗਜ਼ ਆ ਉਹਨਾਂ ਦੇ ਹੁਣ ਤੁਸੀਂ ਵੇਖੋ ਆ ਡਿਵੈਲਪਡ ਏਰੀਆ ਆ ਇਹ ਆਲੀ ਦੀ ਮਾਲਕੀ ਵਾਲੀ ਜ਼ਮੀਨ ਹੈ ਨਾਲ ਲੱਗਦੀ ਨਹਿਰ ਤੇ ਵੀ ਲੱਗਦੀ ਹੈ ਕਲੋਨੀ ਦੇ ਨਾਲ ਵੀ ਲੱਗਦੀ ਹੈ 10 ਕਰੋੜ ਨੂੰ ਕਿਲਾ ਤੇ ਆ ਜਿਹੜੀ orange marker ਚ ਹੈ ਇਹ ਸਾਰੀ ਇਹਦੇ ਬਿਆਨੇ ਹੋਏ ਵੇ ਆਲੀ ਸਾਹਿਬ ਨੇ ਕੀਤੇ ਵੇ ਆ ਉਹਨਾਂ ਦੀ ਮਾਲਕੀ ਵਾਲੀ ਜ਼ਮੀਨ ਹੈ ਇਹ ਸਾਰੀ ਲੈਂਡ ਐਕਵਿਜ਼ੀਸ਼ਨ ਦੇ ਵਿੱਚੋਂ ਛੱਡ ਦਿੱਤੀ ਗਈ ਹੈ ਆ ਮੇਰੇ ਕੋਲੇ ਨੰਬਰ ਆ ਮੈਂ ਤੁਹਾਨੂੰ ਦਿਖਾਉਂ ਸਾਰੇ ਇਹ ਸਾਰੀ ਛੱਡਤੀ ਤੇ ਇੱਥੇ ਆ ਕੇ ਤੁਸੀਂ ਵੇਖੋ ਆ ਜਿਹੜੀ ਨੀਲੀ ਆ ਕਿਸਾਨਾਂ ਦੀ ਜ਼ਮੀਨ ਇਹ ਅਕਵਾਇਰ ਕਰ ਲਈ ਸਾਰੀ ਤੇ ਆ ਵਿੱਚੋਂ ਕਿਉਂ ਛੱਡਤਾ ਜੀ ਫਿਰ ਪਰਸ ਕੰਟੀਨਿਉਟੀ ਕਿਉਂ ਤੋੜੀ ਡਿਵੈਲਪਡ ਕਲੋਨੀ ਰੈਜ਼ੀਡੈਂਸ਼ੀਅਲ ਕਲੋਨੀ ਉਹਦੇ ਨਾਲ ਲੱਗਦੀ ਜ਼ਮੀਨ ਤੁਸੀਂ ਛੱਡਤੀ ਤੇ ਆ ਜਿਹੜੀ ਨੀਲੇ ਵਾਲੀ ਹੈ ਇਹ ਅਕਵਾਇਰ ਕਰ ਲਈ ਸਾਰੀ ਇਹਦਾ ਕਾਰਨਤਾ ਦੱਸ ਦਿਓ ਕੀ ਹੈ ਇਹ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਇਹਦਾ ਕਾਰਨ ਕੀ ਹੈ ਤੁਸੀਂ ਤਾਂ ਵਿੱਚੋਂ ਕੰਟੀਨਿਊਇਟੀ ਵੀ ਤੋੜਤੀ 10 ਕਰੋੜ ਰੁਪਏ ਨੂੰ ਕਿੱਲੇ ਆ ਇਹ ਇਹਦੀ ਆਲੀ ਸਾਹਿਬ ਨੇ ਰਜਿਸਟਰੀ ਤਾਂ ਚਾਹੇ 1.5 ਕਰੋੜ ਨੂੰ ਕਰਾਈ ਹੈ ਪਰ ਮੇਰੇ ਕੋਲੇ ਬਿਆਨਾਂ ਜਿਹੜਾ ਆਲੀ ਸਾਹਿਬ ਨੇ ਕੀਤਾ ਇਹਨਾਂ ਜਦੋਂ ਆ ਖਰੀਦੀ ਆ ਉਹ ਵੀ ਹੈਗਾ 7.5 ਕਰੋੜ ਰੁਪਏ ਨੂੰ ਕਿੱਲੇ ਦਾ ਬਿਆਨ ਮੇਰੇ ਕੋਲੇ ਹੈਗਾ ਚਾਹੇ ਸਟੈਂਪ ਡਿਊਟੀ ਏਵੀਜ਼ਨ ਇਨਕਮ ਟੈਕਸ ਏਵੀਜ਼ਨ ਇਹਨਾਂ ਨੇ ਕੀਤੀ ਹੈ ਮੈਂ ਉਸ ਪਾਸੇ ਦੇ ਗਿਆਨ ਨਹੀਂ ਪਰ ਆ ਮੈਨੂੰ ਦੱਸੋ ਵੀ ਇਹਦੇ 'ਚ ਫਰਕ ਕਿਉਂ ਆ ਹੁਣ ਆ ਤੁਸੀਂ ਵੇਖੋ ਮੈਂ ਤੁਹਾਨੂੰ ਪ੍ਰੂਫਸ ਐ ਦੱਸੂਗਾ ਇਹ ਆਲੀ ਸਾਹਿਬ ਦੀ ਜਿਹੜੀ ਇਹ ਜ਼ਮੀਨ ਐ ਇਹ ਐ ਮਸਤੀਲ ਨੰਬਰ 63 ਤੇ 70 ਆ ਆ ਗਿਆ ਮਸਤੀਲ ਨੰਬਰ 63 ਤੇ ਮਸਤੀਲ ਨੰਬਰ 70 ਇਹ ਦੋਨੋਂ ਲੈਂਡ ਪੂਲਿੰਗ ਦੇ ਵਿੱਚੋਂ ਛੱਡ ਦਿੱਤੇ ਗਏ ਆ ਆ ਲੈਂਡ ਪੂਲਿੰਗ ਦਾ ਨੋਟੀਫਿਕੇਸ਼ਨ ਐ ਆ ਵੇਖੋ ਤੁਸੀਂ ਇਹ ਸਿੱਧਾ ਆਉਂਦਾ ਜੀ ਮਸਤੀਲ ਨੰਬਰ 62 ਤੋਂ ਮਸਤੀਲ ਨੰਬਰ 71 ਆ ਜਾਂਦਾ ਹੈ 63 ਤੋਂ ਲੈ ਕੇ 70 ਕਿਉਂ ਛੱਡ ਦਿੱਤੇ ਗਏ ਆ ਕਿਉਂਕਿ ਇਹ ਈਆਲੀ ਸਾਹਿਬ ਦੀ ਜ਼ਮੀਨ ਤੇ ਈਆਲੀ ਸਾਹਿਬ ਦੀ ਕਲੋਨੀ ਦੇ ਨੰਬਰ ਆ ਆ ਨੋਟੀਫਿਕੇਸ਼ਨ ਹੈ ਸਰਕਾਰ ਦਾ ਮੈਂ ਤਾਂ ਨਹੀਂ ਬਣਾਇਆ ਕੋਲੋਂ ਅੱਗੇ ਆ ਜਾਓ ਤੁਸੀਂ ਇੱਕ ਹੈਗੀ ਆ ਈਆਲੀ ਸਾਹਿਬ ਦੀ ਮਸਤੀਲ ਨੰਬਰ 71 ਹੁਣ 71 ਚ ਇਹਨਾਂ ਨੇ ਲੈਂਡ ਪੂਲਿੰਗ ਚ ਲਿੱਤਾ ਹੈ ਹੁਣ 71 ਦੇ ਵਿੱਚ 20 ਏਕੜ ਹੈ ਜ਼ਮੀਨ 20 ਏਕੜ ਦੇ ਵਿੱਚੋਂ 8 ਏਕੜ ਵਾਲੀ ਸਾਹਬ ਦੇ ਆ ਉਹ 8 ਏਕੜ ਛੱਡ ਤੇ ਬਾਕੀ 12 ਕਿੱਲੇ ਲੈ ਲੇ ਇਹ ਕਿਉਂ ਜੀ ਪਿਕ ਐਂਡ ਚੂਜ਼ ਕਿਉਂ ਆ ਅਸੀਂ ਵੇਖੋ ਤੁਹਾਡੇ ਸਾਹਮਣੇ ਮਸਤੀਲ ਨੰਬਰ 71 ਇਹਨਾਂ ਨੇ ਲੈ ਲਈ ਜੀ ਇੱਕ ਖਸਰਾ ਨੰਬਰ ਤੇ ਆ ਗਿਆ ਮੈਂ ਖਸਰਾ ਨੰਬਰ 1 2 3 8 9 10 11 12 13 18 19 20 21 22 23 ਤੇ ਖਸਰਾ ਨੰਬਰ 4 5 6 7 14 15 16 17 ਇਹ ਨੋਟੀਫਿਕੇਸ਼ਨ ਚੋਂ ਕਿਉਂ ਛੱਡਦੇ 8 ਕਿਲੇ ਕਿਉਂ ਛੱਡਦੇ ਇਹ ਕਿਉਂਕਿ ਇਹ ਹਾਲੀ ਸਾਹਿਬ ਦੀ ਜ਼ਮੀਨ ਹੈ ਇਸ ਕਰਕੇ ਛੱਡਦੇ ਬੜਾ ਕਲੀਅਰ ਹੈ ਇੱਕ ਮਸਤੀਲ ਨੰਬਰ ਤੁਸੀਂ ਅਕਵਾਇਰ ਕਰ ਰਹੇ ਹੋ ਜਾਂ ਨੋਟੀਫਿਕੇਸ਼ਨ ਕਰ ਰਹੇ ਹੋ ਕਿ ਇਹ ਲੈਂਡ ਪੂਲਿੰਗ ਚ ਅਸੀਂ ਲੈ ਰਹੇ ਹਾਂ ਉਸ ਮਸਤੀਲ ਨੰਬਰ ਚੋਂ 12 ਖਸਰਾ ਨੰਬਰ ਤਾਂ ਤੁਸੀਂ ਲੈ ਲੇ ਤੇ 8 ਛੱਡਦੇ ਉਹ ਕਿਉਂ ਇਹਦਾ ਜਵਾਬ ਵੀ ਦੇ ਨਾ ਹੁਣ ਹੁਣ ਆ ਆ ਉਹ ਮਸਤੀਲ ਨੰਬਰ ਤੁਸੀਂ ਵੇਖੋ 71 ਜਿਹਦੇ ਜਾਂ ਮੈਂ ਗੋਲ ਮਾਰੇ ਆ ਇਹ ਹੱਥ ਛੱਡ ਤੇ ਤੇ ਆਂ ਗਾਂ ਆਲੇ ਲੈ ਲੇ ਆ ਕਿਉਂ ਗਾਂ ਆਲੇ ਗਰੀਬ ਕਿਸਾਨ ਹੈ ਇਸ ਕਰਕੇ ਲੈ ਲੇ ਉਹਨਾਂ ਦੀ ਕਾਰਨ ਵੀ ਦੱਸਣ ਨਾ ਜੀ ਕੀ ਸੌਦਾ ਹੋਇਆ ਏ ਆਲੀ ਨਾਲ ਕੀ ਆਲੀ ਆ ਕੇ ਵਿਧਾਨ ਸਭਾ ਚ ਬੋਲੂਗਾ ਨਹੀਂ ਇਹ ਆਲੀ ਲੈਂਡ ਪੂਲਿੰਗ ਤੇ ਉਹਨੂੰ ਮੋਰਲ ਰਾਈਟ ਕੀ ਰਹਿ ਜਾਂਦਾ ਲੈਂਡ ਪੂਲਿੰਗ ਤੇ ਬੋਲਣ ਦਾ ਬੋਲ ਕੇ ਤਾਂ ਦੇਖਿਆ ਉਹਨਾਂ ਨੇ ਆ ਚਿੱਠਾ ਮੇਰੇ ਕੋਲੇ ਤਾਂ ਅਜੇ ਦੋ ਕਾਗਜ਼ੀ ਹੈ ਉਹ ਤਾਂ ਸਰਕਾਰ ਆ ਉਹਨਾਂ ਕੋਲੇ ਤਾਂ ਸਾਰਾ ਚਿੱਠਾ ਹੋਣਾ ਕਹੀ ਜਾਂਦਾ ਮੁੱਖ ਮੰਤਰੀ ਮੇਰੇ ਕੋਲੇ ਚਿੱਠਾ ਖੋਲ ਕੇ ਰੱਖ ਦੂ ਚਿੱਠਾ ਬੋਲਣ ਯੋਗਾਂ ਨਹੀਂ ਰਹਿਣਾ ਲੋਕਾਂ ਚ ਮੂੰਹ ਦਿਖਾਉਣ ਯੋਗੇ ਨਹੀਂ ਰਹੋਗੇ ਤੁਸੀਂ ਇਸ ਕਰਕੇ ਨਹੀਂ ਬੋਲ ਰਹੇ ਤੁਸੀਂ ਇਨਕਤੀ ਜਾਂਦੇ ਸੋ ਇਹ ਸਰਕਾਰ ਨਾਲ ਵਿਜੀਲੈਂਸ ਕੋਲੇ ਕੇਸ ਸਰਕਾਰ ਤੋਂ ਬੈਨੀਫਿਟ ਲੈਣੇ ਇਹ ਬੰਦੇ ਕਹਿੰਦੇ ਆ ਜੀ ਕਿ ਸਾਡੇ ਵਪਾਰਕ ਹਿੱਤ ਨਹੀਂ ਹੈ ਜੀ ਅਸੀਂ ਤਾਂ ਪੰਥ ਦੀ ਸੇਵਾ ਕਰਦੇ ਆਂ ਤੇ ਮੈਂ ਤਾਂ ਤੁਹਾਡੇ ਸਾਹਮਣੇ ਹਜੇ 2 ਕੇਸ ਹੀ ਰੱਖੇ ਆ ਤੇ ਹਜੇ ਤਾਂ ਇਹਨਾਂ ਦੇ ਕੇਸ ਹੋਰ ਵੀ ਬਹੁਤ ਆ ਮੈਂ ਘਟਾ ਰਿਹਾ ਇੱਕ ਇਹਨਾਂ ਦੀ ਕਲੋਨੀਆ ਵਿਸ਼ਾਲੀ 골ਫ ਲਿੰਕ ਹੰਬੜਾ ਰੋਡ ਤੇ ਤੇ ਇੱਕ ਪਿੰਡ ਹੈ ਇਹਨਾਂ ਦਾ ਕੈਲਪੁਰ ਪਿੰਡ ਚ ਉੱਥੇ ਵੀ ਲੈਂਡ ਪੂਲਿੰਗ ਚੋ ਜਗ੍ਹਾ ਛਡਾਈ ਗਈ ਹੈ ਮੈਂ ਕੱਢ ਰਿਹਾ ਕਾਗਜ਼ ਉਹ ਵੀ ਸੋ ਇਹਨਾਂ ਚੀਜ਼ਾਂ ਦਾ ਏ ਆਲੀ ਨੂੰ ਜਵਾਬ ਦੇਣਾ ਪੈਣਾ ਅੱਜ ਤੁਸੀਂ ਬਹੁਤ ਦੁੱਧ ਤੋਤੇ ਬਣਦੇ ਹੋ ਵੱਡੀਆਂ ਵੱਡੀਆਂ ਗੱਲਾਂ ਸਟੇਜਾਂ ਤੇ ਜਾ ਕੇ ਕਰਦੇ ਹੋ ਤੇ ਆ ਡਾਕੂਮੈਂਟਸ ਨੂੰ ਕਿਵੇਂ ਝੁਠਲਾਓਗੇ ਤੁਸੀਂ ਸਰਕਾਰ ਦਾ ਸਟਾਈਲ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕੰਪਰੋਮਾਈਜ਼ ਕਰ ਲੈ ਸਾਰੇ ਲੀਡਰ ਕਿ ਪੰਜਾਬ ਦੇ ਹਿੱਤਾਂ ਤੇ ਬੋਲ ਨਾ ਸਕਨੇ ਕਮਜ਼ੋਰ ਹੋ ਗਏ ਲੱਤਾਂ 'ਚ ਜਾਨ ਨਹੀਂ ਰਹੀ ਕਿਸੇ ਦੀ ਲੈਂਡ ਪੂਲਿੰਗ ਚ ਜ਼ਮੀਨ ਛੱਡਤੀ ਉਹ ਤਾਂ ਚੁੱਪ ਕਰ ਜਾਂਦਾ ਕਿਸੇ ਦੀ ਬੱਸਾਂ ਦੀ ਬੋਡੀ ਦੀ ਫਾਈਲ ਨੱਪਲੀ ਉਹ ਤਾਂ ਚੁੱਪ ਕਰ ਜਾਂਦਾ ਕਿਸੇ ਦਾ ਅंसारी ਵਾਲਾ ਕੇਸ ਹੈ ਉਹਦੇ ਤੇ ਕੋਈ ਐਕਸ਼ਨ ਨਹੀਂ ਲਿੱਤਾ ਹਾਲਾਂਕਿ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਵਿਧਾਨ ਸਭਾ 'ਚ ਕਿ ਅंसारी ਕੇਸ ਦੀ ਰਿਕਵਰੀ ਕਰੂੰਗਾ ਉਹ ਚੁੱਪ ਕਰ ਜਾਂਦਾ ਕਿਸੇ ਨੇ ਖਿਡਾਰੀ ਤੋਂ ਪੈਸੇ ਲੈ ਕੇ ਉਸ ਕੇਸ 'ਚ ਨੱਪ ਲਿਆ ਉਹ ਚੁੱਪ ਕਰ ਜਾਂਦੇ ਆ ਕਈ ਮਾਈਨਿੰਗ ਦੇ ਵਿੱਚ ਕਈਆਂ ਦੇ ਨਾਂ ਆ ਗਏ ਉਹ ਚੁੱਪ ਕਰ ਜਾਂਦੇ ਤੇ ਪਰ ਫਿਰ ਬੋਲਣ ਵਾਲਾ ਪੰਜਾਬ ਦੇ ਹਿੱਤਾਂ ਚ ਕੌਣ ਰਹਿ ਗਿਆ ਆਪਾਂ ਕਹਿ ਦਿੰਨੇ ਆ ਨਾ ਆਈ ਥਿੰਕ ਸ਼ਾਇਦ ਇੱਕ ਅੰਗਰੇਜ਼ੀ ਦੀ ਟਰਮੀਨੋਲੋਜੀ ਹੈ ਲਾਸਟ ਮੈਨ ਸਟੈਂਡਿੰਗ ਕੱਲਾ ਬੰਦਾ ਜਿਹੜਾ ਪੰਜਾਬ ਦੇ ਹਿੱਤਾਂ ਤੇ ਬੇਬਾਕ ਹੋ ਕੇ ਇਨ੍ਹਾਂ ਸਰਕਾਰਾਂ ਨਾਲ ਟੱਕਰਾ ਲੈ ਕੇ ਚਾਹੇ ਕੋਈ ਵੀ ਸਰਕਾਰ ਹੋਵੇ ਜੇ ਬੋਲ ਰਿਹਾ ਅੱਜ ਤਾਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ ਤੁਹਾਨੂੰ ਯਾਦ ਹੋਣਾ ਹੈ ਬੜੀ ਕੋਸ਼ਿਸ਼ ਕੀਤੀ ਸੀ ਭਗਵੰਤ ਮਾਨ ਨੇ ਇਹੇ ਦਬਾਉਣ ਦੀ ਵੀ ਮੈਂ ਸੁਖ ਵਿਲਾਸ ਚ ਸਕੂਲ ਖੋਲ੍ਹ ਦੂੰਗਾ ਮੈਂ ਇਹਨੂੰ ਹਸਪਤਾਲ ਬਣਾ ਦੂੰਗਾ ਮੈਂ ਇੱਥੇ ਬਲਡੋਜ਼ਰ ਚਲਾ ਦੂੰ ਮੈਂ ਇੱਥੇ ਕਰੇਨਾ ਚਲਾ ਦੂੰ ਆਰਬਿਟ ਬੰਦ ਕਰਾ ਦੂੰ ਤੇ ਯਾਦ ਹੋਣਾ ਤੁਹਾਨੂੰ ਦੋ ਤਿੰਨ ਵਾਰ ਪ੍ਰੈਸ ਕਾਨਫਰੰਸ ਕਰਕੇ ਉਹਨੂੰ ਬਾਦਲ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਮੈਂ ਚੈਲੰਜ ਕਰਦਾ ਤੂੰ ਕਰ ਇਹ ਤੇ ਅੱਜ ਫੇਰ ਉਹੀ ਗੱਲ ਕਹਿੰਨੇ ਆ ਕਰਦਾ ਕਿਉਂ ਨਹੀਂ ਫਿਰ ਤੈਨੂੰ 3.5 ਪੌਣੇ 4 ਸਾਲ ਹੋ ਗਏ ਕਰਮੂ ਨਾ ਉਧਰ ਨੂੰ ਮੜਾ ਜਾ ਨੇੜੇ ਤਾਂ ਹੋ ਕਿਉਂਕਿ ਕੰਪਰੋਮਾਈਜ਼ਡ ਨਹੀਂ ਐ ਇਸ ਕਰਕੇ ਇਹ ਗੱਲ ਕਹਿ ਸਕਦੇ ਆ ਕਵੇ ਵਾਲੀਓ ਨੂੰ ਕਿ ਮੇਰੀ ਜਿਹੜੀ ਲੈਂਡ ਪੂਲਿੰਗ ਚ ਛੱਡੀ ਐ ਉਹਨੂੰ ਲੈ ਲੈਂਡ ਪੂਲਿੰਗ ਚ ਕਵੇ ਵਾਲੀਓ ਨੂੰ ਕਿ ਜਿਹੜੀ ਮੇਰੀ ਆ ਜਿਹੜੀ ਅਵੰਤਾਂ ਇਨਕੁਇਰੀ ਐ ਇਹਨੂੰ ਲਾ ਸਿਰੇ ਫਿਰ ਮੰਨੀਏ ਨਾ ਇਸ ਗੱਲ ਤੇ ਸੋ ਇਹ ਜਿਹੜੇ ਕਾਗਜ਼ ਐ ਇਹ ਤੁਹਾਡੇ ਸਾਹਮਣੇ ਰੱਖਣ ਦਾ ਅਜ ਕਾਰਨ ਇਹ ਸੀ ਕਿ ਜਿਹੜੇ ਬੁਰੀ ਤਰ੍ਹਾਂ ਨਾਲ ਕੰਪਰੋਮਾਈਜ਼ ਹੋਏ ਹੋਏ ਬੰਦੇ ਆਪਦੇ ਆਪ ਨੂੰ ਪੰਤਿਕ ਮਖੌਟਾ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਐ ਇਹਨਾਂ ਸਰਕਾਰਾਂ ਦੇ ਇਸ਼ਾਰਿਆਂ ਤੇ ਪੰਥ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਐ ਇਹਨਾਂ ਦਾ ਚਿਹਰਾ ਜਿਹੜਾ ਇਹ ਲੋਕਾਂ ਦੇ ਸਾਹਮਣੇ ਨੰਗਾ ਕਰਨਾ ਬਹੁਤ ਜ਼ਰੂਰੀ ਸੀ ਮੇਰੇ ਇਹ ਸਵਾਲ ਹੈ ਮਨਪ੍ਰੀਤ ਯਾਲੀ ਨੂੰ ਕੱਲ ਕੋਈ ਆਪਦਾ ਰੱਖੀ ਬੈਠੇ ਐ ਮੀਟਿੰਗ ਮੂਟਿੰਗ ਜਲੰਧਰ ਪਤਾ ਨਹੀਂ ਕਿੱਥੇ ਉਥੇ ਜਵਾਬ ਦੇਣ ਇਹਨਾਂ ਗੱਲਾਂ ਦਾ ਇਹਨਾਂ ਗੱਲਾਂ ਦਾ ਕਲੀਅਰ ਕੱਟ ਜਵਾਬ ਦੇਣਾ Google Map ਦੱਸਣ ਕਿ ਇਹ ਝੂਠ ਬੋਲਦੇ ਆ ਕਿ Google Map ਇਸ ਤਰ੍ਹਾਂ ਦੇ ਇਹ ਬੰਦੇ ਵਪਾਰਕ ਤੌਰ ਤੇ ਫਾਈਨੈਂਸ਼ੀਅਲੀ ਕੰਪਰੋਮਾਈਜ਼ ਹੋ ਚੁੱਕੇ ਆ ਪੰਜਾਬ ਦੇ ਹਿੱਤਾਂ ਦੀ ਗੱਲ ਕਦੇ ਨਹੀਂ ਕਰ ਸਕਦੇ ਧੰਨਵਾਦ ਜੀ ਅਗਲਾ ਸੌ ਵੀਡੀਓ ਜੀ ਉਹ ਇਹ ਜਾਗਦੇ ਲੈ ਜਾਈਂਗਾ ਸਾਡੀ ਵੀਡੀਓ ਦੇ ਸਾਹਮਣੇ ਲੋਕਾਂ ਨੇ ਵੀ ਕੀ ਦੇ ਦਿੱਤੀਆਂ ਮੇਰੀ ਉਸ਼ੀਸ਼ ਸਾਡੀ ਇਹੀ ਸੀ ਕਿ ਤੁਹਾਡੇ ਰਾਈ ਤੁਸੀਂ ਜੇ ਲਾਈਵ ਸਾਰਾ ਕੁਝ ਦਿਖਾਓ ਤੁਹਾਡੇ ਨਾਲੋਂ ਬੈਟਰ ਮੀਡੀਅਮ ਕੋਈ ਨਹੀਂ ਲੋਕਾਂ ਤੱਕ ਜਾਣਦਾ ਮੈਂ ਤਾਂ ਬੇਨਤੀ ਤੁਹਾਨੂੰ ਕੀਤੀ ਸੀ ਅਸੀਂ ਤਾਂ ਜਾਵਾਂਗੇ ਪਿੰਡ ਪਿੰਡ ਵੀ ਜਾਵਾਂਗੇ ਘਰ ਘਰ ਗੱਲ ਕਰਾਂਗੇ ਪਰ ਜੇ ਮੀਡੀਆ ਮੀਡੀਆ ਨਾਲੋਂ ਬੈਟਰ ਮੀਡੀਅਮ ਕੋਈ ਨਹੀਂ ਹੈ ਲੋਕਾਂ ਤੱਕ ਪਹੁੰਚਣ ਦਾ ਮੇਰੀ ਬੇਨਤੀ ਹੈ ਤੁਹਾਨੂੰ ਕਿਉਂਕਿ ਮੈਂ ਕਾਗਜ਼ ਰੱਖੇ ਮੈਂ ਹਵਾ 'ਚ ਗੱਲਾਂ ਨਹੀਂ ਕੀਤੀਆਂ ਮੇਰੀ ਬੇਨਤੀ ਹੈ ਕਿ ਇਹ ਜਿਹੜਾ ਮੈਸੇਜ ਹੈ ਇਹ ਪੰਜਾਬ ਦੇ ਹਰ ਰਾਈਟ ਥਿੰਕਿੰਗ ਬੰਦੇ ਤੱਕ ਜਾਵੇ